ਗੱਗੀ ਤੇ ਜੱਸੇ ਨੇ ਵੈਦ ਦੇ ਦੱਸੇ ਅਨੁਸਾਰ ਆਪਣੀਆਂ ਦਵਾਈਆਂ ਖਾਣੀਆਂ ਸ਼ੁਰੂ ਕਰ ਦਿੱਤੀਆਂ। ਹਰ ਵਾਰ ਪਤਾ ਨਹੀਂ ਕਿਉਂ ਉਹਦਾ ਦਿਲ ਬੈਠਣ ਜੇ ਲੱਗ ਜਾਂਦਾ ਸੀ, ਪਰ ਇਸ ਵਾਰ ਨਹੀਂ। ਪਤਾ ਨਹੀਂ ਕਿਹੜੀ ਚੀਜ਼ ਨੇ ਉਸ ਨੂੰ ਹੌਸਲਾ ਦਿੱਤਾ ਹੋਇਆ ਸੀ। ਜਦ ਵੀ ਉਹ ਕਦੇ ਬੇਬੇ ਬਾਪੂ ਜਾਂ ਜੱਸੇ ਕੋਲ ਬੈਠੀ ਹੁੰਦੀ ਤਾਂ ਆਪ ਮੁਹਾਰੇ ਹੀ ਰਵੀ ਦੀਆਂ ਬਾਤਾਂ ਪਾਉਣ ਲੱਗ ਜਾਂਦੀ। ਸ਼ਾਇਦ ਕਿਤੇ ਨਾ ਕਿਤੇ ਰਵੀ ਗੱਗੀ ਦੇ ਢਿੱਡ 'ਚ ਵੜ ਗਿਆ ਸੀ, ਜੋ ਉਹ ਉਹਨੂੰ ਇੰਨਾ ਪ੍ਰੇਮ ਕਰਨ ਲੱਗ ਪਈ ਸੀ। ਹਰ ਵਾਰ ਪੰਦਰਾਂ ਦਿਨਾਂ ਬਾਅਦ ਜਦੋਂ ਵੀ ਉਹਨੇ ਦਵਾਈ ਲੈਣ ਲਈ ਸਿੰਦਰ ਦੇ ਸਹੁਰੇ ਜਾਣਾ ਤਾਂ ਰਵੀ ਭੱਜ ਕੇ ਉਹਦੀ ਗੋਦੀ ਚੜ੍ਹ ਜਾਂਦਾ। ਚੰਦਰਾ ਬਾਹਲਾ ਹੀ ਮੋਹ ਕਰਨ ਲੱਗ ਪਿਆ ਸੀ ਆਪਣੀ ਮਾਮੀ ਦਾ। ਪਤਾ ਨਹੀਂ ਦਵਾਈਆਂ ਦਾ ਅਸਰ ਸੀ ਜਾਂ ਰਵੀ ਦੇ ਪੁੱਤ ਮਾਂ ਵਾਲੇ ਪਿਆਰ ਦਾ ਅਸਰ ਸੀ ਕਿ ਗੱਗੀ ਨਿਖਰਦੀ ਜਾ ਰਹੀ ਸੀ। ਦਵਾਈ ਖਾਂਦਿਆਂ ਦੋ ਮਹੀਨੇ ਬੀਤ ਗਏ ਸੀ। ਭਾਵੇਂ ਹੁਣ ਵੀ ਗੱਗੀ ਬਿਮਾਰ ਹੋ ਗਈ ਸੀ, ਪਰ ਉਸਦਾ ਦਵਾਈ ਲੈਣ ਜਾਣਾ ਤੇ ਬਹਾਨੇ ਨਾਲ ਰਵੀ ਨੂੰ ਮਿਲਣ ਦਾ ਚਿੱਤ ਕਰਦਾ ਰਹਿੰਦਾ। ਰਵੀ ਨੇ ਉਹਦੇ ਅੰਦਰ ਇੱਕ ਖਾਲੀ ਥਾਂ ਨੂੰ ਭਰ ਦਿੱਤਾ ਸੀ ਤੇ ਉਹ ਖਾਲੀ ਥਾਂ ਸੁੱਖ ਲੈਣ ਦਾ ਉਹ ਮੌਕਾ ਨਹੀਂ ਗਵਾਉਣਾ ਚਾਹੁੰਦੀ। ਜਦ ਵੀ ਉਹ ਜਾਂਦੀ, ਦਵਾਈ ਦੇ ਨਾਲ-ਨਾਲ ਕਦੇ-ਕਦੇ ਰਵੀ ਨੂੰ ਪਿੰਡ ਨਾਨਕੇ ਲੈ ਆਉਂਦੀ ਤੇ ਜੇ ਉਹ ਬਾਹਲੀ ਜ਼ਿੱਦ ਕਰਦਾ ਤਾਂ ਉਹਨੂੰ ਪਿੰਡ ਛੱਡ ਵੀ ਆਉਂਦੇ। ਗੱਗੀ ਰਵੀ ਦੀ ਪਸੰਦ ਦੇ ਖਾਣ ਨੂੰ ਭਾਂਤ-ਭਾਂਤ ਦੇ ਖਾਣੇ ਬਣਾਉਂਦੀ ਤੇ ਆਪਣੇ ਹੱਥੀਂ ਸਿਲਾਈ ਕਰਕੇ ਕੁੜਤਾ ਪਜਾਮਾ ਉਹਨੂੰ ਪਹਿਨਾਉਂਦੀ। ਗੱਗੀ ਦੇ ਅੰਦਰੋਂ ਇਹ ਮੂੰਹ ਉੱਠਦਾ ਸੀ ਕਿ ਜੋ ਚੰਗਾ ਸੀ, ਕਿਉਂਕਿ ਹਰ ਕੋਈ ਕਹਿ ਦਿੰਦਾ ਦੁਖੀ ਹੋਣਾ ਨਹੀਂ ਚਾਹੀਦਾ, ਖੁਸ਼ ਰਹਿਣਾ ਚਾਹੀਦਾ। ਕੀ ਪਤਾ ਅੰਦਰੋਂ ਆਂਦਰਾਂ ਨੂੰ ਕਿੰਨੀ ਕੁ ਤਕਲੀਫ ਹੁੰਦੀ ਹੈ ਜਦ ਅਸੀਂ ਸਾਰਾ ਸਾਰਾ ਦਿਨ ਇੱਕੋ ਗੱਲ ਲਈ ਝੁਰਦੇ ਰਹਿੰਦੇ ਹਾਂ। ਪਤਾ ਨਹੀਂ ਹੁੰਦਾ ਰੱਬ ਕਿਹੜੀਆਂ ਰੰਗਾਂ 'ਚ ਰਾਜੀ ਹੁੰਦਾ। ਸੋ ਜੋ ਖੁਸ਼ੀ ਮਿਲ ਰਹੀ ਸੀ ਗੱਗੀ ਨੂੰ ਰਵੀ ਦੇ ਰੂਪ ਵਿੱਚ, ਉਹ ਉਸ ਨੂੰ ਮਾਣਦੀ ਸੀ ਤੇ ਆਪਣਾ ਪੂਰਾ ਪਿਆਰ ਉਹਦੇ ਉੱਪਰ ਲੁਟਾ ਰਹੀ ਸੀ। ਪੰਜ ਮਹੀਨੇ ਹੋ ਗਏ ਸੀ ਦਵਾਈ ਖਾਂਦੇ ਹੋਏ ਤੇ ਇਸ ਵਾਰ ਰੱਬ ਨੇ ਗੱਗੀ ਦੀ ਆਸ ਨੂੰ ਖਾਲੀ ਨਹੀਂ ਜਾਣ ਦਿੱਤਾ। ਵਾਹਿਗੁਰੂ ਨੇ ਉਸ ਦੀ ਸੁਣ ਲਈ ਸੀ ਤੇ ਉਹ ਉਮੀਦ ਤੋਂ ਸੀ। ਇਹ ਰਵੀ ਦਾ ਹੀ ਚਮਤਕਾਰ ਸੀ ਸ਼ਾਇਦ, ਜਾਂ ਵੈਦ ਦੀ ਦਿੱਤੀ ਦਵਾਈ ਦਾ। ਜੋ ਬੂਟਾ ਸੁੱਕਦਾ ਜਾ ਰਿਹਾ ਸੀ ਉਹ ਮੁੜ ਹਰਾ ਹੋਣ ਲੱਗਾ ਸੀ। ਜਦ ਗੱਗੀ ਨੇ ਇਸ ਗੱਲ ਦੀ ਖੁਸ਼ਖਬਰੀ ਘਰਦਿਆਂ ਨੂੰ ਦਿੱਤੀ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਜੱਸੇ ਨੂੰ ਤਾਂ ਯਕੀਨ ਹੀ ਨਹੀਂ ਸੀ ਹੋ ਰਿਹਾ ਕਿ ਉਹ ਬਾਪ ਬਣਨ ਜਾ ਰਿਹਾ ਸੀ ਤੇ ਜਿਹੜੇ ਡਾਕਟਰ ਕਹਿੰਦੇ ਸੀ ਕਦੇ ਕੁਝ ਨਹੀਂ ਹੋ ਸਕਦਾ, ਉਹਨਾਂ ਬਾਰੇ ਸੋਚ ਕੇ ਉਹ ਹੈਰਾਨ ਹੋ ਜਾਂਦਾ ਸੀ।
ਗੱਗੀ ਵੱਲੋਂ ਮਿਲੀ ਇਸ ਖੁਸ਼ਖਬਰੀ ਤੋਂ ਸਾਰੇ ਬਹੁਤ ਖੁਸ਼ ਸੀ ਤੇ ਸੱਸ ਤਾਂ ਹੁਣ ਮੰਜੇ ਤੋਂ ਪੈਰ ਵੀ ਨਹੀਂ ਸੀ ਲਾਉਣ ਦਿੰਦੀ। ਜੱਸਾ ਤਾਂ ਜਿਵੇਂ ਆਪ ਹੀ ਬੱਚਾ ਬਣ ਗਿਆ ਸੀ। ਉਹ ਤਾਂ ਖੁਸ਼ੀ 'ਚ ਖੀਵਾ ਹੋਇਆ ਗੱਗੀ ਦੇ ਪੇਟ ਨਾਲ ਕੰਨ ਲਗਾ ਕੇ ਬੱਚੇ ਨਾਲ ਕਿੰਨਾ ਕਿੰਨਾ ਸਮਾਂ ਗੱਲਾਂ ਕਰਦਾ ਰਹਿੰਦਾ ਤੇ ਇਹ ਸਭ ਦੇਖ ਕੇ ਗੱਗੀ ਵੀ ਖੁਸ਼ ਹੁੰਦੀ ਸੀ। ਜੱਸੇ 'ਚ ਤਾਂ ਪਹਿਲਾਂ ਹੀ ਗੱਗੀ ਦੀ ਜਾਨ ਸੀ ਤੇ ਹੁਣ ਉਹ ਜੱਸੇ ਦੀ ਇੱਕ ਹੋਰ ਜਾਨ ਨੂੰ ਜਨਮ ਦੇਣ ਵਾਲੀ ਸੀ। ਤੂੰ ਇੱਥੇ ਕੀ ਕਰ ਰਹੀ ਐ? ਰਸੋਈ 'ਚ ਖੜੀ ਪਾਣੀ ਪੀ ਰਹੀ ਗੱਗੀ ਨੂੰ ਪਿੱਛੋਂ ਦੀ ਆ ਕੇ ਜੱਸੇ ਨੇ ਕਿਹਾ। ਦੇਖ ਨਹੀਂ ਰਹੇ ਮੈਂ ਪਾਣੀ ਪੀ ਰਹੀ ਆਂ? ਉਹ ਤੇ ਮੈਨੂੰ ਵੀ ਦਿਸਦਾ ਹੈ, ਤੂੰ ਮੈਨੂੰ ਕਹਿ ਦੇਣਾ ਸੀ, ਕੀ ਜ਼ਰੂਰਤ ਸੀ ਆਪ ਬਾਹਰ ਆਉਣ ਦੀ? ਪਿਆਰ ਤੇ ਥੋੜੀ ਘੂਰੀ ਨਾਲ ਜੱਸਾ ਬੋਲਿਆ। ਓਹੋ, ਮੈਂ ਅੰਦਰ ਬੈਠ ਕੇ ਥੱਕ ਗਈ ਆਂ, ਦਿਲ ਕਰਦਾ ਸੀ ਬਾਹਰ ਆਵਾਂ, ਤੁਹਾਡੇ ਸਾਰਿਆਂ ਨਾਲ ਬੈਠ ਕੇ ਗੱਲਾਂ ਕਰਾਂ। ਕੰਮ ਤਾਂ ਤੁਸੀਂ ਵੈਸੇ ਵੀ ਕੋਈ ਕਰਨ ਨਹੀਂ ਦਿੰਦੇ, ਜਿਵੇਂ ਮੈਂ ਬਿਮਾਰ ਹੋਵਾਂ। ਠੀਕ ਐ, ਬਾਹਰ ਵੀ ਬੈਠ ਜਾਇਆ ਕਰ, ਪਰ ਥੋੜੀ ਦੇਰ। ਪਰ ਉਹ ਕਿਉਂ? ਮੈਨੂੰ ਬੈੱਡ ਰੈਸਟ ਤਾਂ ਨਹੀਂ ਕਿਹਾ ਵੈਦ ਜੀ ਨੇ? ਗੱਗੀ ਨੇ ਬਾਹਰ ਵਿਹੜੇ 'ਚ ਪਈ ਕੁਰਸੀ ਤੇ ਬੈਠਦੇ ਹੋਏ ਕਿਹਾ। ਹਾਂ, ਨਹੀਂ ਕਿਹਾ, ਪਰ ਤੈਨੂੰ ਪਤਾ ਤਾਂ ਐ ਇਹ ਖੁਸ਼ੀ ਆਪਾਂ ਕੀ ਕੀ ਵੇਖ ਕੇ ਵੇਖਣ ਵਾਲੇ ਆਂ। ਕੁਰਸੀ ਤੇ ਬੈਠੀ ਗੱਗੀ ਦੇ ਕੋਲ ਹੀ ਪੈਰਾਂ ਭਾਰ ਬੈਠਦੇ ਹੋਏ ਜੱਸੇ ਨੇ ਆਪਣੀਆਂ ਅੱਖਾਂ 'ਚ ਪਿਆਰ ਲਿਆ ਕੇ ਕਿਹਾ, ਹਾਏ, ਜਿਵੇਂ ਤੁਸੀਂ ਇੰਨੇ ਪਿਆਰ ਨਾਲ ਕਹਿ ਰਹੇ ਹੋ, ਮੈਂ ਸਾਰੀ ਉਮਰ ਬੈੱਡ ਤੇ ਪੈਣ ਲਈ ਤਿਆਰ ਆਂ। ਨਾ ਨਾ, ਜੇ ਤੂੰ ਐਵੇਂ ਪਈ ਰਹੇਂਗੀ ਤਾਂ ਮੇਰੇ ਨਾਲ ਮੱਝਾਂ ਨੂੰ ਪੱਠੇ ਕੌਣ ਪਵਾਊ, ਨਾਲੇ ਧਾਰਾਂ ਕੌਣ ਚੁਆਊ? ਜੱਸੇ ਦੇ ਇੰਨਾ ਕਹਿਣ ਤੇ ਦੋਵੇਂ ਜਣੇ ਹੱਸਣ ਲੱਗਦੇ ਨੇ। ਬਸ ਹੁਣ ਤੇ ਛੇਤੀ ਦੇ ਕੇ ਇਹ ਮੇਰੀਆਂ ਬਾਹਾਂ 'ਚ ਆ ਜਾਵੇ, ਬਹੁਤ ਇੰਤਜ਼ਾਰ ਕਰਵਾਇਆ ਇਸਨੇ, ਗੱਗੀ ਬੋਲੀ। ਹਾਂ, ਮੈਂ ਤਾਂ ਆਪ ਇਹਨੂੰ ਆਪਣੇ ਸੀਨੇ ਨਾਲ ਲਾਉਣ ਨੂੰ ਕਾਹਲਾ ਹੋਇਆ ਪਿਆ। ਤੂੰ ਦੇਖੀਂ, ਮੈਂ ਤੇ ਇਹਨੂੰ ਆਪਣੇ ਢਿੱਡ ਦੇ ਉੱਪਰ ਪਾ ਕੇ ਹੀ ਸੋ ਜਾਇਆ ਕਰਨਾ। ਜੱਸਾ ਖੁਸ਼ੀ 'ਚ ਖੀਵਾ ਹੋ ਕੇ ਬੋਲਿਆ। ਜਦ ਤੱਕ ਬਾਪੂ ਵੀ ਖੇਤ ਤੋਂ ਆ ਗਏ ਤੇ ਜੱਸਾ ਪੱਠੇ ਪਾਉਣ ਚਲਾ ਗਿਆ। ਗੱਗੀ ਦੇ ਪੈਰ ਭਾਰੇ ਹੋਣ ਦੀ ਖਬਰ ਚਾਰਾਂ ਭੈਣਾਂ ਨੂੰ ਮਿਲ ਚੁੱਕੀ ਸੀ। ਵਾਰੀ-ਵਾਰੀ ਉਹ ਆ ਕੇ ਘਰ ਸਾਂਭਦੀਆਂ ਸੀ। ਕਦੇ-ਕਦੇ ਗੱਗੀ ਦੇ ਪੇਕੇ ਤੋਂ ਵੀ ਆ ਜਾਂਦੇ ਸੀ। ਗੱਗੀ ਨੇ ਸਾਰਿਆਂ ਨੂੰ ਬੜਾ ਹੀ ਕਹਿਣਾ ਕਿ ਮੈਨੂੰ ਤਾਂ ਬਿਮਾਰਾਂ ਦੀ ਤਰ੍ਹਾਂ ਲੱਗਦਾ ਹੈ, ਤੁਸੀਂ ਮੈਨੂੰ ਕੋਈ ਕੰਮ ਹੀ ਨਹੀਂ ਕਰਨ ਦਿੰਦੇ, ਹਰ ਸਮੇਂ ਬੈੱਡ ਤੇ ਪਾਈ ਰੱਖਦੇ ਹੋ। ਪਰ ਚਿਰਾਂ ਬਾਅਦ ਮਿਲੀ ਖੁਸ਼ੀ ਕਰਕੇ ਸਾਰੇ ਹੀ ਫਿਕਰਮੰਦ ਸੀ। ਇਸ ਹਫ਼ਤੇ ਆਉਣ ਦੀ ਵਾਰੀ ਸਿੰਦਰ ਦੀ ਸੀ ਤੇ ਨਾਲ ਗੱਗੀ ਦੀ ਜਿੰਦ ਜਾਨ ਬਣ ਚੁੱਕੇ ਰਵੀ ਦੀ ਵਾਰੀ। ਸਵੇਰ ਤੋਂ ਹੀ ਗੱਗੀ ਨੂੰ ਇੰਤਜ਼ਾਰ ਸੀ, ਕਿਉਂਕਿ ਰਵੀ ਨੇ ਜੋ ਆਉਣਾ ਸੀ। ਮੱਘਰ ਦਾ ਮਹੀਨਾ ਜਾਨੀ ਖਤਮ ਹੋਣ ਤੇ ਸੀ। ਠੰਡ ਵੀ ਹੁਣ ਥੋੜ੍ਹੀ-ਥੋੜ੍ਹੀ ਆਪਣੇ ਰੰਗ ਵਿਖਾਉਣ ਲੱਗੀ ਸੀ। ਸਾਰਾ ਦਿਨ ਅੰਦਰ ਬੈਠੀ ਥੱਕੀ ਹੋਈ ਗੱਗੀ ਨੇ ਬਾਹਰ ਵਿਹੜੇ 'ਚ ਆ ਕੇ ਮੰਜੀ ਡਾਹੀ ਤੇ ਬੈਠ ਗਈ। ਜੱਸਾ ਖੇਤ 'ਚ ਕਣਕ ਦੀ ਲੁਆਈ 'ਚ ਰੁੱਝਿਆ ਹੋਇਆ ਸੀ।
ਬੇਬੇ ਪਥਵਾੜੇ 'ਚ ਪਾਥੀਆਂ ਪੱਥਣ ਚਲੀ ਗਈ ਸੀ। ਬਾਪੂ ਵੀ ਆਪਣੇ ਪਿੰਡ ਦੇ ਬੇਲੀਆਂ ਕੋਲ ਸੱਥ ਵਿੱਚ ਬੈਠਾ ਸੀ। ਗੱਗੀ ਇਕੱਲੀ ਘਰ ਸੀ। ਰੋਟੀ ਪਾਣੀ ਖਾ ਕੇ ਬੇਬੇ ਧੁੱਪ ਜ਼ਿਆਦਾ ਚੜ੍ਹਨ ਤੋਂ ਪਹਿਲਾਂ ਪਹਿਲਾਂ ਪਾਥੀਆਂ ਪੱਥਣ ਚਲੀ ਗਈ। ਗੱਗੀ ਤੋਂ ਨਾ ਬੈਠ ਹੋ ਰਿਹਾ ਸੀ, ਨਾ ਹੀ ਪੈ ਹੋ ਰਿਹਾ ਸੀ। ਭਾਵੇਂ ਸਮਾਂ ਅਜੇ ਥੋੜ੍ਹਾ ਹੀ ਹੋਇਆ ਸੀ, ਪਰ ਸ਼ਾਇਦ ਪਹਿਲੀ ਵਾਰ ਬੱਚੇ ਦੀ ਆਮਦ ਕਰਕੇ ਉਸ ਨੂੰ ਬੈਠਣ ਤੇ ਪੈਣ 'ਚ ਤਕਲੀਫ ਹੋਣ ਲੱਗੀ ਸੀ। ਉਹ ਥੋੜ੍ਹੀ ਦੇਰ ਇੱਧਰ-ਉੱਧਰ ਗੇੜੇ ਕੱਢਣ ਲੱਗ ਪਈ। ਗੇੜੇ ਕੱਢਦਿਆਂ ਉਸ ਦੀ ਨਜ਼ਰ ਰਸੋਈ 'ਚ ਪਏ ਭਾਂਡਿਆਂ ਤੇ ਪੈ ਗਈ। ਗੱਗੀ ਨੂੰ ਤਾਂ ਜਿਵੇਂ ਕੰਮ ਵੇਖ ਕੇ ਚਾਅ ਹੀ ਚੜ੍ਹ ਗਿਆ ਸੀ। ਉਹ ਬੈਠ ਕੇ ਭਾਂਡੇ ਧੋਣ ਲੱਗ ਪਈ। ਫਟਾਫਟ ਚੌਂਕੇ 'ਚ ਝਾੜੂ ਵੀ ਲਾ ਦਿੱਤਾ ਤੇ ਬੱਠਲ ਵਿੱਚ ਚੁੱਲ੍ਹੇ ਵਿੱਚੋਂ ਸੁਆਹ ਕੱਢ ਕੇ ਪਾਸੇ ਰੱਖ ਦਿੱਤੀ। ਜਿਵੇਂ ਖੁਦ ਨੂੰ ਆਦਤ ਸੀ ਸਾਰਾ ਚੌਂਕਾ ਚੁੱਲ੍ਹਾ ਸਵਾਰ ਕੇ ਰੱਖਣ ਦੀ, ਉਵੇਂ ਜਿਵੇਂ ਸਾਫ਼ ਕਰ ਦਿੱਤਾ ਤੇ ਚਿੱਤ ਉੱਡੂ ਉੱਡੂ ਕਰਨ ਲੱਗ ਪਿਆ। ਥੋੜ੍ਹੀ ਦੇਰ ਹੱਥ ਪੈਰ ਜੋ ਹਿਲਾ ਲਏ ਸੀ ਸਾਰਾ ਦਿਨ ਦੇ ਪੈਣ ਨਾਲੋਂ। ਗੱਗੀ, ਪਿੱਛੋਂ ਆਵਾਜ਼ ਆਈ। ਰਵੀ ਤੇ ਸਿੰਦਰ ਸੀ। ਜਿਵੇਂ ਬੈਠੀ ਬੈਠੀ ਗੱਗੀ ਨੇ ਘੁੰਮ ਕੇ ਪਿਛਾਂਹ ਨੂੰ ਵੇਖਿਆ, ਉਸ ਨੂੰ ਆਪਣੇ ਪੇਟ ਵਿੱਚ ਦਰਦ ਮਹਿਸੂਸ ਹੋਈ। ਉਸਨੇ ਸਿੰਦਰ ਨੂੰ ਦੱਸਿਆ। ਜਦ ਤੱਕ ਜੱਸਾ ਵੀ ਕਣਕ ਲਾਉਣ ਵਾਲਿਆਂ ਲਈ ਚਾਹ ਲੈਣ ਵਾਸਤੇ ਆ ਗਿਆ ਸੀ। ਬੇਬੇ ਨੂੰ ਦੱਸ ਕੇ ਜੱਸਾ ਤੇ ਸਿੰਦਰ ਗੱਗੀ ਨੂੰ ਲੈ ਕੇ ਨੇੜੇ ਵਾਲੇ ਸ਼ਹਿਰ ਦੇ ਡਾਕਟਰ ਕੋਲ ਜਾ ਵੱਜੇ। ਗੱਡੀ ਦੀ ਪਿੱਛੇ ਵਾਲੀ ਸੀਟ ਤੇ ਗੱਗੇ ਨੂੰ ਲਿਟਾ ਦਿੱਤਾ ਸੀ ਤੇ ਆਪ ਦੋਨੋਂ ਭੈਣ ਭਰਾ ਅੱਗੇ ਬੈਠ ਗਏ। ਰਵੀ ਵੀ ਸਿੰਦਰ ਦੀ ਗੋਦੀ 'ਚ ਬੈਠਾ ਪਿੱਛੇ ਮੁੜ-ਮੁੜ ਵੇਖ ਰਿਹਾ ਸੀ। ਹੌਸਲਾ ਰੱਖ ਗੱਗੀ, ਬਸ ਆਪਾਂ ਡਾਕਟਰ ਕੋਲ ਪਹੁੰਚਣ ਵਾਲੇ ਆਂ, ਜੱਸੇ ਨੇ ਪਿੱਛੇ ਮੁੜ ਕੇ ਦੇਖਦੇ ਹੋਏ ਕਿਹਾ। ਮੈਂ ਤੇ ਠੀਕ ਆਂ, ਤੁਸੀਂ ਹੀ ਇੰਨਾ ਡਰ ਰਹੇ ਹੋ, ਆਪਣੀ ਤਕਲੀਫ ਨੂੰ ਲੁਕਾਉਂਦੇ ਹੋਏ ਗੱਗੀ ਨੇ ਜੱਸੇ ਨੂੰ ਆਖਿਆ। ਲੈ ਦੱਸ, ਡਰਾਂ ਨਾ? ਤੂੰ ਤੇ ਹੁਣ ਤੱਕ ਮੈਨੂੰ ਹੌਸਲਾ ਦਿੰਦੀ ਰਹੀ ਐ, ਅੱਜ ਮੇਰਾ ਸਮਾਂ ਤੈਨੂੰ ਹੌਸਲਾ ਦੇਣ ਦਾ, ਜੱਸੇ ਨੇ ਫਿਰ ਪਿਛਾਂਹ ਮੁੜ ਕੇ ਦੇਖਦੇ ਹੋਏ ਕਿਹਾ। ਤੁਸੀਂ ਸਾਹਮਣੇ ਦੇਖ ਕੇ ਗੱਡੀ ਚਲਾਓ, ਮੈਨੂੰ ਇਸੇ ਦੀ ਚਿੰਤਾ ਹੈ, ਐਵੇਂ ਨਾ ਪਿੱਛੇ ਦੇਖੋ। ਗੱਗੀ ਦੀ ਗੱਲ ਤੇ ਸਿੰਦਰ ਨੇ ਵੀ ਹੁੰਗਾਰਾ ਭਰਿਆ ਤੇ ਕਿਹਾ, ਠੀਕ ਕਹਿ ਰਹੀ ਹੈ ਗੱਗੀ, ਤੂੰ ਅੱਗੇ ਖਿਆਲ ਰੱਖ, ਮਾਲਕ ਸਭ ਕੁਝ ਠੀਕ ਹੀ ਕਰੂਗਾ। ਭਾਵੇਂ ਜੱਸਾ ਵੀ ਆਪਣੇ ਆਪ ਨੂੰ ਹੌਸਲੇ 'ਚ ਰੱਖ ਰਿਹਾ ਸੀ, ਪਰ ਚਿਰਾਂ ਪਿੱਛੋਂ ਪੂਰੀ ਹੋ ਰਹੀ ਆਸ ਜਦ ਧੁੰਦਲੀ ਪੈਣ ਲੱਗਦੀ ਹੈ, ਇਹ ਤਾਂ ਫਿਰ ਉਹ ਪਿਆਸਾ ਹੀ ਜਾਣਦਾ ਜਦ ਪਾਣੀ ਪੀਣ ਲਈ ਸਾਹਮਣੇ ਹੋਵੇ ਤੇ ਬੰਦਾ ਪੀ ਨਾ ਸਕੇ। ਪਿੱਛੇ ਬੇਬੇ ਵੀ ਫਿਕਰ 'ਚ ਅੱਧੀ ਹੁੰਦੀ ਜਾ ਰਹੀ ਸੀ। ਬਾਪੂ ਨੂੰ ਸੁਨੇਹਾ ਘੱਲ ਕੇ ਚਾਹ ਤੇ ਖੇਤ ਤੋਰ ਦਿੱਤੀ।
ਪਰ ਆਪ ਹੋਰ ਭੰਨਾਂ ਘੜਤਾਂ 'ਚ ਪੈ ਗਈ ਸੀ। ਜੇ ਕਿਧਰੇ ਕੁਝ ਹੋ ਗਿਆ, ਨਾ ਨਾ ਮਾਲਕਾ, ਇੰਜ ਨਾ ਕਰੀਂ, ਕਿਸੇ ਵੈਰੀ ਦੇ ਘਰ ਵੀ ਇਹ ਦਿਨ ਨਾ ਲਿਆਵੀਂ, ਬੇਬੇ ਆਪਣੇ ਚਿੱਤ 'ਚ ਆਖੀ ਜਾਂਦੀ ਸੀ। ਦੁਪਹਿਰਾ ਹੋ ਗਿਆ ਸੀ, ਪਰ ਜੱਸੇ ਹੋਰੀਂ ਅਜੇ ਤੱਕ ਵਾਪਸ ਨਹੀਂ ਸੀ ਆਏ। ਬੇਬੇ ਤਾਂ ਇਹ ਵੀ ਨਹੀਂ ਸੀ ਜਾਣਦੀ ਕਿ ਕਿਹੜੇ ਡਾਕਟਰ ਦੇ ਗਏ ਸੀ ਤੇ ਕਿਸੇ ਨੂੰ ਪਿੱਛੇ ਭੇਜ ਕੇ ਸੁੱਖ ਸਾਂਦ ਦਾ ਪਤਾ ਕਰ ਲੈਂਦੀ। ਦੁਪਹਿਰ ਦੇ ਦੋ ਢਾਈ ਦੇ ਕਰੀਬ ਬਾਹਰ-ਬਾਰ ਵਾਲਾ ਬੂਹਾ ਖੜਕਦਾ ਹੈ। ਬੇਬੇ ਭੱਜੀ ਜਾਂਦੀ ਹੈ, ਕੀ ਪਤਾ ਜੱਸਾ ਹੀ ਵਾਪਸ ਆ ਗਿਆ ਹੋਣਾ। ਪਰ ਨਹੀਂ, ਇਹ ਤਾਂ ਬਾਪੂ ਸੀ। ਤੀਏ ਪਹਿਰ ਦੀ ਚਾਹ ਲੈਣ ਲਈ ਆਇਆ ਸੀ। ਸਿੱਬੋ, ਚਾਹ ਚੜ੍ਹਾ ਦੇ ਚੁੱਲ੍ਹੇ, ਬਸ ਥੋੜ੍ਹੀ ਕਣਕ ਰਹਿ ਗਈ, ਬਿਜਾਈ ਉਹ ਨਿਬੇੜ ਦੇਣ। ਚਾਹ ਵਾਲੀ ਡੋਲੀ ਨੂੰ ਓਟੇ ਤੇ ਰੱਖਦੇ ਹੋਏ ਬਾਪੂ ਨੇ ਬੇਬੇ ਨੂੰ ਆਵਾਜ਼ ਮਾਰੀ। ਬੇਬੇ ਉਦਾਸੀ ਜਿਹੀ ਬਾਹਰ ਆ ਗਈ। ਬੇਬੇ ਦੇ ਚਿਹਰੇ ਨੂੰ ਪੜ੍ਹਦੇ ਹੋਏ ਬਾਪੂ ਨੇ ਕਿਹਾ, ਹਾਲੇ ਨਹੀਂ ਆਏ? ਨਹੀਂ, ਪਤੀਲੇ 'ਚ ਪਾਣੀ ਪਾਉਂਦੀ ਬੇਬੇ ਬੋਲੀ। ਫਿਰ ਤੂੰ ਕਿਉਂ ਐਵੇਂ ਮੂੰਹ ਬਣਾਇਆ? ਫਿਕਰ ਹੋਈ ਜਾਂਦਾ ਬਾਹਲਾ ਹੀ, ਪਤਾ ਨਹੀਂ। ਬੇਬੇ ਦੇ ਮੂੰਹੋਂ ਸੁਣ ਬਾਪੂ ਹੌਸਲਾ ਦਿੰਦਾ ਜਦ ਤੱਕ ਗੱਡੀ ਦਾ ਹੌਰਨ ਵੱਜਦਾ ਤੇ ਬਾਪੂ ਬੂਹਾ ਖੋਲ੍ਹਦਾ। ਗੱਡੀ 'ਚੋਂ ਕੱਲੇ ਜੱਸੇ ਨੂੰ ਬਾਹਰ ਆਉਂਦੇ ਦੇਖ ਦੋਵੇਂ ਹੱਕੇ ਬੱਕੇ ਰਹਿ ਗਏ। ਬੇਬੇ ਨੇ ਹੱਥ ਜੋੜ ਅਸਮਾਨ ਵੱਲ ਵੇਖਦੇ ਹੋਏ ਮਨ 'ਚ ਕਿਹਾ, ਮਾਲਕਾ ਸੁੱਖ ਰੱਖੀਂ। ਜੱਸਾ ਅਜੇ ਗੱਡੀ ਖੜ੍ਹੀ ਕਰਕੇ ਬਾਹਰ ਵੀ ਨਹੀਂ ਸੀ ਨਿਕਲਿਆ ਕਿ ਬੇਬੇ ਬਾਪੂ ਉਸਦੇ ਦੁਆਲੇ ਹੋ ਗਏ ਤੇ ਉਸਦੇ ਮੂੰਹ ਵੱਲ ਇੰਜ ਵੇਖ ਰਹੇ ਸੀ ਜਿਵੇਂ ਮਾਂ ਦੀ ਕੁੱਟ ਤੋਂ ਬਾਅਦ ਬੱਚਾ ਤਰਸ ਭਰੀਆਂ ਨਜ਼ਰਾਂ ਨਾਲ ਵੇਖਦਾ। ਕੀ ਪਤਾ ਅੱਗੇ ਮਾਂ ਕੀ ਆਖੇਗੀ। ਕੀ ਹੋਇਆ, ਦੋਵੇਂ ਇੰਜ ਖੜ੍ਹ ਗਏ? ਦੇਖ ਜਿਵੇਂ ਪਤਾ ਹੀ ਨਹੀਂ ਕੁਝ। ਬਾਪੂ ਨੇ ਬੇਬੇ ਵੱਲ ਵੇਖਦੇ ਹੋਏ ਇੰਜ ਕਿਹਾ ਜਿਵੇਂ ਰੁੱਸੇ ਨੂੰ ਮਨਾਉਣ ਦੀ ਕੋਸ਼ਿਸ਼ 'ਚ ਸਫਲਤਾ ਨਾ ਮਿਲਦੀ ਹੋਵੇ। ਓਹੋ, ਤੁਸੀਂ ਤਾਂ ਦੋਵੇਂ ਇੰਜ ਚਿੰਤਾ ਕਰ ਰਹੇ ਹੋ, ਕੁਝ ਨਹੀਂ ਹੋਇਆ, ਬਸ ਡਾਕਟਰ ਨੇ ਕਿਹਾ ਅੱਜ ਰਾਤ ਆਪਣੀ ਨਿਗਾਹ ਹੇਠ ਰੱਖਣਗੇ ਵੀ ਇੰਜ ਕਿਉਂ ਹੋਇਆ ਗੱਗੀ ਨਾਲ। ਲੈ ਸੱਚ ਆਖਦਾ, ਝੂਠ ਤੇ ਨਹੀਂ ਬੋਲਦਾ ਵੀ ਬੇਬੇ ਬਾਪੂ ਕਿਤੇ ਦਿਲ ਹੀ ਨਾ ਢਾਹ ਲੈਣ। ਬੇਬੇ ਨੇ ਜੱਸੇ ਦੇ ਮੋਢੇ ਤੇ ਹੱਥ ਰੱਖਦੇ ਹੋਏ ਕਿਹਾ, ਹੁਣ ਤੱਕ ਮੈਂ ਦੱਸ ਕਦ ਝੂਠ ਬੋਲਿਆ ਜੋ ਹੁਣ ਬੋਲਣਾ? ਚੱਲ ਚੰਗਾ, ਮੁੰਡੇ ਨੂੰ ਪਾਣੀ ਤੇ ਪਿਲਾ ਦੇ, ਵਿਹੜੇ 'ਚ ਹੀ ਖੜ੍ਹਾ ਰੱਖਣਾ, ਬਾਪੂ ਨੇ ਬੇਬੇ ਨੂੰ ਆਖਿਆ। ਭਾਵੇਂ ਠੰਡ ਹੋ ਚੱਲੀ ਸੀ, ਪਰ ਜੱਸੇ ਨੂੰ ਤਾਂ ਜਿਵੇਂ ਫਿਕਰਾਂ ਦੀ ਮਾਰ ਗਰਮੀ ਤੇ ਘਬਰਾਹਟ ਨੇ ਘੇਰ ਰੱਖਿਆ ਸੀ। ਬੇਬੇ ਨੇ ਤਾਂ ਇੱਕ ਗਲਾਸ ਪਾਣੀ ਫੜਾਇਆ, ਪਰ ਆਪ ਇੱਕ ਹੋਰ ਪਾਣੀ ਦਾ ਗਲਾਸ ਭਰ ਕੇ ਪੀਣ ਲੱਗ ਪਿਆ। ਤਾਂ ਬੇਬੇ ਨੇ ਫਿਰ ਪਿੱਛੋਂ ਦੀ ਆ ਕੇ ਆਖਿਆ, ਤੂੰ ਕੋਈ ਲੁਕੋ ਤਾਂ ਨਹੀਂ ਰੱਖ ਰਿਹਾ ਜੱਸੇ ਪੁੱਤ?
ਨਾ ਬੇਬੇ, ਤੂੰ ਤਾਂ ਐਵੇਂ ਘਬਰਾ ਰਹੀ ਐ, ਸਭ ਕੁਝ ਠੀਕ ਐ, ਸਵੇਰੇ ਛੁੱਟੀ ਦੇਣਗੇ। ਸਾਡੀ ਤੇਹਾਂ ਦੀ ਰੋਟੀ ਬਣਾ ਦੇਵੀਂ, ਮੈਂ ਸ਼ਾਮ ਨੂੰ ਲੈ ਜਾਊਂ। ਹੁਣ ਮੈਂ ਖੇਤ ਗੇੜਾ ਕੱਢ ਆਵਾਂ। ਬੇਬੇ ਨੂੰ ਐਨਾ ਆਖ ਜੱਸਾ ਖੇਤ ਵੱਲ ਨੂੰ ਹੋ ਲਿਆ। ਖੇਤ ਕਣਕ ਦੀ ਹੋ ਰਹੀ ਲਵਾਈ ਨੂੰ ਵੇਖਦਾ ਹੋਇਆ ਵੱਟੋ-ਵੱਟ ਜੱਸਾ ਗੇੜੇ ਦਿੰਦਾ ਰਿਹਾ, ਜਾਂ ਸ਼ਾਇਦ ਆਪਣੇ ਅੰਦਰ ਦੇ ਦਸ ਸਾਲਾਂ ਦੇ ਦਬੇ ਹੋਏ ਸੈਲਾਬ ਨੂੰ ਰੋਕ ਕੇ ਰੱਖ ਰੱਖਿਆ ਸੀ, ਜੋ ਉਹ ਬੇਬੇ ਬਾਪੂ ਦੇ ਸਾਹਮਣੇ ਡੋਲਣਾ ਨਹੀਂ ਸੀ ਚਾਹੁੰਦਾ, ਕਿਉਂਕਿ ਹੁਣ ਘਰ ਵਿੱਚ ਗੱਗੀ ਨਹੀਂ ਸੀ ਉਸ ਨੂੰ ਸੰਭਾਲਣ ਲਈ ਤੇ ਰਾਹ ਵਿਖਾਉਣ ਲਈ। ਸ਼ਾਮ ਹੋ ਗਈ ਸੀ। ਜੱਸਾ ਖੇਤ ਤੋਂ ਘਰ ਨੂੰ ਗਿਆ ਤੇ ਬੇਬੇ ਨੇ ਰੋਟੀ ਬਣਾ ਰੱਖੀ ਸੀ। ਰੋਟੀ ਲੈ ਹਸਪਤਾਲ ਚਲਾ ਗਿਆ। ਡਾਕਟਰ ਗੱਗੀ ਨੂੰ ਵੇਖ ਕੇ ਬਾਹਰ ਹੀ ਨਿਕਲੇ ਸੀ ਕਿ ਜੱਸੇ ਨੇ ਸਾਹਮਣੇ ਮਿਲਦੇ ਹੀ ਪੁੱਛਿਆ, ਹੁਣ ਕਿਵੇਂ ਨੇ ਜੀ ਮੇਰੀ ਧਰਮ ਪਤਨੀ? ਕਿਸੇ ਚੰਗੀ ਖਬਰ ਦੀ ਆਸ ਨਾਲ ਡਾਕਟਰ ਵੱਲ ਵੇਖਦੇ ਹੋਏ ਜੱਸੇ ਨੇ ਕਿਹਾ, ਤੁਸੀਂ ਘਬਰਾਓ ਨਾ, ਮਾਂ ਤੇ ਬੱਚਾ ਬਿਲਕੁਲ ਠੀਕ ਨੇ। ਬਸ ਇੱਕ ਰਾਤ ਅਸੀਂ ਇਸ ਲਈ ਰੱਖਣਾ ਹੈ ਤਾਂ ਕਿ ਟੈਸਟ ਕਰਕੇ ਵੇਖਿਆ ਜਾ ਸਕੇ ਕਿ ਇਹ ਕਿਸ ਵਜ੍ਹਾ ਨਾਲ ਹੋਇਆ। ਜੱਸੇ ਨੂੰ ਇੰਨੀ ਤਸੱਲੀ ਦੇ ਕੇ ਡਾਕਟਰ ਉੱਥੋਂ ਚਲੇ ਗਏ ਤੇ ਜੱਸਾ ਰੋਟੀ ਵਾਲਾ ਟਿਫਨ ਲੈ ਅੰਦਰ ਵੜ ਗਿਆ। ਗੱਗੀ ਬੈੱਡ ਤੇ ਪਈ ਸੀ, ਪਰ ਕੋਲ ਬੈਠੇ ਰਵੀ ਤੇ ਸਿੰਦਰ ਨਾਲ ਉਹ ਗੱਲਾਂ ਕਰ ਰਹੀ ਸੀ। ਜੱਸੇ ਨੇ ਜਦ ਰੋਟੀ ਵਾਲਾ ਝੋਲਾ ਟਿਫਨ ਰੱਖੇ ਤਾਂ ਸਿੰਦਰ ਨੇ ਕਿਹਾ, ਕੀ ਦੱਸਿਆ ਤੂੰ ਬੇਬੇ ਬਾਪੂ ਨੂੰ? ਪੁੱਛਦੇ ਤਾਂ ਹੋਣੇ। ਲੈ ਕਿਵੇਂ ਕਹਿੰਦੀ ਪੁੱਛਦੇ ਤਾਂ ਹੋਣੇ, ਜਿਵੇਂ ਉਹਨਾਂ ਫਿਕਰ ਹੀ ਨਾ ਹੋਵੇ, ਕਮਲੀ ਜਿਹੀ। ਮੈਂ ਕਹਿ ਦਿੱਤਾ ਸਭ ਠੀਕ ਹੈ। ਜੱਸੇ ਨੇ ਮਾਂ ਤੇ ਬਾਪੂ ਦੇ ਫਿਕਰ ਨੂੰ ਹਾਸੇ 'ਚ ਪਾਉਂਦੇ ਹੋਏ ਕਿਹਾ, ਪਤਾ ਹੈ ਸਿੰਦਰ ਵੀ ਫਿਕਰ ਕਰ ਰਹੀ ਹੈ, ਗੱਗੀ ਨੂੰ ਤਾਂ ਹੋਣਾ ਹੀ ਹੈ, ਮਸੀਂ ਜੋ ਖੁਸ਼ੀ ਦੇਖੀ। ਗੱਗੀ ਜੱਸੇ ਨੂੰ ਹੱਸਦੇ ਹੋਏ ਤੇ ਗੱਲ ਕਰਦੇ ਹੋਏ ਵੇਖ ਕੇ ਖੁਸ਼ ਤਾਂ ਹੋਈ, ਪਰ ਜਾਣਦੀ ਸੀ ਜੱਸਾ ਜ਼ਰੂਰ ਆਪਣੇ ਅੰਦਰ ਸੈਲਾਬ ਨੂੰ ਕੱਢ ਕੇ ਆਇਆ ਹੋਣਾ, ਤਾਂ ਹੀ ਤੇ ਹੱਸ-ਹੱਸ ਬੋਲ ਰਿਹਾ ਸੀ। ਗੱਗੀ ਜੱਸੇ ਵੱਲ ਵੇਖਦੀ ਰਹੀ ਤੇ ਖੜਾ ਜੱਸਾ ਵੀ ਜਿਵੇਂ ਕਹਿ ਰਿਹਾ ਹੋਵੇ, ਮੈਂ ਠੀਕ ਹਾਂ, ਤੂੰ ਬਸ ਠੀਕ ਹੋ ਕੇ ਚੱਲ ਘਰ ਨੂੰ। ਅੱਖਾਂ ਅੱਖਾਂ 'ਚ ਦੋਨਾਂ ਨੇ ਇੱਕ ਦੂਜੇ ਦਾ ਹਾਲ ਸਮਝ ਲਿਆ ਸੀ। ਰੋਟੀ ਖਾ ਕੇ ਸਿੰਦਰ ਟਿਫਨ ਨੂੰ ਸਾਫ਼ ਕਰਨ ਲਈ ਚਲੀ ਗਈ। ਜਦ ਸਿੰਦਰ ਉੱਥੋਂ ਥੋੜ੍ਹੀ ਦੂਰ ਹੋਈ ਤਾਂ ਗੱਗੀ ਨੇ ਕਿਹਾ, ਕਿਉਂ ਰੋਇਆ ਸੀ? ਮੈਂ ਕਦ ਰੋਇਆ? ਤੈਨੂੰ ਐਵੇਂ ਵਹਿਮ ਹੋ ਗਿਆ। ਮੈਂ ਦਸ ਸਾਲ ਤੋਂ ਤੇਰੇ ਨਾਲ ਆਂ, ਤੇਰੀ ਗੱਲ ਕਰਨ ਦੇ ਤਰੀਕੇ ਤੋਂ ਵੀ ਵਾਕਿਫ ਆਂ। ਝੂਠ ਤੇਰੇ ਤੋਂ ਉਂਝ ਹੀ ਨਹੀਂ ਬੋਲ ਹੁੰਦਾ ਤੇ ਮੈਂ ਤਾਂ ਤੇਰਾ ਚਿਹਰਾ ਵੀ ਪੜ੍ਹ ਲੈਨੀ ਆਂ। ਲੈ ਫਿਰ ਤੂੰ ਆਪੇ ਪੜ੍ਹ ਲੈ ਜੋ ਮੇਰੇ ਚਿਹਰੇ ਤੇ ਐ, ਨਾਲੇ ਮੈਨੂੰ ਵੀ ਦੱਸ ਦਵੀਂ। ਠੀਕ ਐ, ਪਰ ਝੂਠ ਤਾਂ ਨਹੀਂ ਬੋਲਦਾ? ਫਿਰ ਮੰਨੇਗਾ ਸਾਰੀਆਂ ਗੱਲਾਂ ਨੂੰ ਜੋ ਜੋ ਮੈਂ ਤੇਰੇ ਚਿਹਰੇ ਤੋਂ ਪੜ੍ਹ ਕੇ ਦੱਸਿਆ?
ਹੁਣ ਤੂੰ ਐਵੇਂ ਬੁਝਾਰਤਾਂ ਨਾ ਬੁਝਾ, ਪੜ੍ਹ ਕੇ ਦੱਸ। ਜੱਸਾ ਕੋਲ ਪਏ ਸਟੂਲ ਨੂੰ ਗੱਗੀ ਦੇ ਬੈੱਡ ਦੇ ਨੇੜੇ ਕਰਕੇ ਬੈਠ ਗਿਆ ਤੇ ਇੱਕ ਬਾਂਹ ਬੈੱਡ ਤੇ ਰੱਖ ਲਈ ਤੇ ਦੂਸਰੀ ਆਪਣੀ ਠੋਡੀ ਨੂੰ ਸਹਾਰਾ ਦੇ ਕੇ ਗੱਗੀ ਵੱਲ ਨੂੰ ਵੇਖਣ ਲੱਗ ਪਿਆ। ਘਰ ਜਾ ਕੇ ਖੇਤ ਹੋ ਕੇ ਆਏ ਸੀ ਨਾ? ਲੈ, ਇਹ ਤਾਂ ਸਾਰੀ ਦੁਨੀਆ ਨੂੰ ਹੀ ਪਤਾ ਹੈ ਵੀ ਮੈਂ ਤਾਂ ਖੇਤ ਚੋਂ ਹੀ ਲੱਭੂ ਜੇ ਘਰ ਨਾ ਹੋਵਾਂ। ਕੁਝ ਹੋਰ ਦੱਸ। ਮੈਨੂੰ ਪਤਾ ਹੈ ਖੇਤ ਦਾ ਤਾਂ ਬਹਾਨਾ ਲਾਇਆ ਹੋਣਾ, ਪਰ ਕੀਤਾ ਤਾਂ ਢਿੱਡ ਹੀ ਹੌਲਾ ਹੋਊ ਜਾ ਕੇ ਉੱਥੇ। ਗੱਗੀ ਨੇ ਜੱਸੇ ਦੇ ਹੱਥ ਤੇ ਹੱਥ ਰੱਖਦੇ ਹੋਏ ਕਿਹਾ। ਜੱਸਾ ਗੱਗੀ ਦੀ ਗੱਲ ਸੁਣ ਕੇ ਆਪਣੇ ਚਿਹਰੇ ਦੇ ਭਾਵਾਂ ਨੂੰ ਲੁਕਾਉਂਦੇ ਹੋਏ ਬੋਲਿਆ ਹੀ ਸੀ ਕਿ ਜਦ ਤੱਕ ਸਿੰਦਰ ਆ ਗਈ ਤੇ ਗੱਗੀ ਨੇ ਆਪਣਾ ਹੱਥ ਪਾਸੇ ਕਰ ਲਿਆ। ਜੱਸਾ ਉੱਠ ਕੇ ਬਾਹਰ ਚਲਾ ਗਿਆ। ਸ਼ਾਇਦ ਇੱਕ ਵਾਰ ਫਿਰ ਢਿੱਡ ਦੇ ਉਬਾਲੇ ਅੱਖਾਂ ਰਾਹੀਂ ਬਾਹਰ ਆਉਣ ਨੂੰ ਕਾਹਲੇ ਪੈ ਰਹੇ ਸੀ। ਪਤਾ ਨਹੀਂ ਜਿਸ ਨੂੰ ਅਜੇ ਵੇਖਿਆ ਵੀ ਨਹੀਂ ਸੀ, ਉਸ ਨਾਲ ਹੁਣੇ ਤੋਂ ਇੰਨਾ ਮੋਹ ਪੈ ਗਿਆ ਸੀ। ਰੱਬ ਦੇ ਘਰ ਦਾ ਵੀ ਪਤਾ ਨਹੀਂ ਸੀ ਕਿ ਕਦੋਂ ਹੋ ਜਾਵੇ। ਹਸਪਤਾਲ ਵਿੱਚ ਬੈਠਿਆਂ ਰਾਤ ਵੀ ਕਿੰਨੀ ਮੁਸ਼ਕਲ ਨਾਲ ਬੀਤਦੀ ਹੈ ਤੇ ਉੱਥੇ ਮੌਜੂਦ ਬਿਮਾਰ ਲੋਕਾਂ ਦੇ ਕੁਰਲਾਉਣ ਦੀ ਆਵਾਜ਼ਾਂ ਤਾਂ ਹੋਰ ਵੀ ਭੈਭੀਤ ਕਰ ਦਿੰਦੀਆਂ ਨੇ। ਰਾਤ ਲੰਘੀ ਤਾਂ ਦੁਬਾਰਾ ਸਾਰੇ ਟੈਸਟ ਕਰਵਾਏ ਗਏ। ਸਭ ਕੁਝ ਠੀਕ ਸੀ। ਡਾਕਟਰ ਨੇ ਪੂਰੀ ਤਰ੍ਹਾਂ ਬੈੱਡ ਰੈਸਟ ਦੱਸ ਦਿੱਤੀ ਸੀ। ਸਿਰਫ ਆਪਣੀ ਦਿਨ ਭਰ ਦੀ ਕਿਰਿਆ ਨੂੰ ਸੋਧਣ ਲਈ ਤੁਰਨਾ ਫਿਰਨਾ ਸੀ। ਦਵਾਈਆਂ ਦਾ ਵੀ ਥੱਬਾ ਬੰਨ੍ਹ ਦਿੱਤਾ ਸੀ ਡਾਕਟਰਾਂ ਨੇ। ਜੱਸਾ ਤੇ ਸਿੰਦਰ ਨਾਲੇ ਰਵੀ ਗੱਗੀ ਨੂੰ ਛੁੱਟੀ ਕਰਵਾ ਕੇ ਘਰ ਲੈ ਗਏ। ਜਿਸ ਖੁਸ਼ੀ ਦੀ ਦਸ ਸਾਲ ਉਡੀਕ ਕੀਤੀ, ਰੱਬ ਨੇ ਉਹ ਖੁਸ਼ੀ ਉਹਨਾਂ ਦੀ ਝੋਲੀ ਵਿੱਚ ਪਾ ਵੀ ਦਿੱਤੀ, ਪਰ ਬਹੁਤ ਹੀ ਮੁਸ਼ਕਿਲਾਂ ਨਾਲ। ਕੀ ਗੱਗੀ ਤੇ ਜੱਸਾ ਆਪਣੇ ਬੱਚੇ ਨੂੰ ਆਪਣੀ ਗੋਦੀ ਵਿੱਚ ਖਿਡਾ ਸਕਣਗੇ? ਕੀ ਉਹਨਾਂ ਦੀਆਂ ਖੁਸ਼ੀਆਂ ਪੂਰੀਆਂ ਹੋਣਗੀਆਂ ਜਾਂ ਨਹੀਂ? ਇਹ ਸਭ ਜਾਣਨ ਲਈ ਕਹਾਣੀ ਨਾਲ ਜੁੜੇ ਰਹੋ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਨੂੰ ਪੂਰੀ ਤਰ੍ਹਾਂ ਜਾਣਨ ਲਈ ਪਿਛਲੇ ਭਾਗ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੇ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।